21 ਮਾਡਲ।
ਹਾਂਜੀ।
54 5।
ਹਾਂਜੀ।
ਗੇਅਰ ਪ੍ਰੋ।
ਹਾਂਜੀ।
Double distributor.
ਹਾਂਜੀ।
2014 ਮਾਡਲ, ਬਠਿੰਡਾ ਨੰਬਰ।
ਹਾਂ।
ਅਗਲੇ ਟਾਇਰ 70 ਪੈਸੇ, ਪਿਛਲੇ ਨਵੇਂ। ਨਾਲ ਦੇ ਟਾਇਰ ਆ, 1300 ਘੰਟਾ ਚੱਲਿਆ, 3 ਸਪੀਡ ਆ।
ਠੀਕ ਹੈ, ਟਾਇਰਾਂ ਦੀ ਗੱਲ ਕਰੀਏ ਕਾਕਣੇ?
ਟਾਇਰ ਨਵੇਂ ਆ, 15 ਮਾਡਲ ਆ, 2014 ਮਾਡਲ।
ਹਾਂਜੀ।
ਨੰਬਰ HR 25 ਡੱਬ ਵਾਲੀ ਦਾ ਲੋਕਲ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ talwandi sabho tractor mandi ਤੇ ਪਹੁੰਚੇ ਆ, ਨਾਲ ਵੀਰ ਕਕਣਾ ਜੁੜਿਆ।
ਠੀਕ ਹੈ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕਕਣੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਠੀਕ ਠਾਕ, ਵਧੀਆ ਜੀ।
ਕਿੰਨੇ ਕੁ ਟਰੈਕਟਰ ਨੇ ਬਾਈ?
ਪੰਜ ਛੇ ਕੁ ਨੇ ਜੀ।
ਉੱਚੀਆਂ ਕੰਡੀਸ਼ਨਾਂ ਦੇ ਨੇ?
ਹਾਂਜੀ, ਉੱਚੇ ਵੀ ਆ, ਡਾਊਨ ਮਾਡਲ ਵੀ ਜੀ।
ਠੀਕ ਹੈ, ਪੰਜਾਬ ਹਰਿਆਣਾ ਨੰਬਰ?
ਮੈਕਸੀ ਹੈ ਜੀ।
ਮਿਕਸ ਹੈ।
ਹਾਂ।
ਤੇ ਲੋਨ ਵਗੈਰਾ ਹੋ ਜੂ?
ਹੋ ਜੂਗਾ ਜੀ।
ਵਿੱਚ ਕੱਟ ਲਓਗੇ?
ਕੱਟ ਲਾਂਗੇ ਜੀ।
ਕਿਰਾਏ ਤੇ ਦੇ ਦੋਗੇ?
ਦੇ ਦਿਆਂਗੇ।
ਠੀਕ ਹੈ, ਤੇ ਇੰਜਨ ਗੇਅਰ ਦੇ?
ਓਕੇ ਜੀ।
ਠੀਕ ਹੈ, ਡਿਸਕਾਊਂਟ ਕੀ ਕਰ ਛੱਡਿਆ?
ਹਾਂ, ਡਿਸਕਾਊਂਟ ਕਰਦੇ ਹਾਂ ਮੌਕੇ ਤੇ।
ਤੂੰ ਯਾਰ ਆਪਣੀ ਵੀਡੀਓ ਤੇ ਦੱਸ, ਮੌਕੇ ਦਾ ਛੱਡ ਪਰੇ, ਵੀਡੀਓ ਤੇ ਦੱਸ ਕਰਾਂ ਵੀ ਮੈਂ ਇੰਨੇ ਡਿਸਕਾਊਂਟ ਕਰੂੰਗਾ, 25,000, 30,000, 50,000, ਕਿੰਨਾ ਕਰਦਾ?
ਹਾਂ ਹਾਂ, ਕਰ ਦਿਆਂਗੇ 30,000।
30,000 ਰੁਪਏ ਦਾ ਡਿਸਕਾਊਂਟ ਹੈ ਬਾਈ ਆਪਣੀ ਵੀਡੀਓ ਦੇ ਉੱਪਰ, ਤੇ ਜਿਹੜਾ ਡਿਸਕਾਊਂਟ ਤੁਸੀਂ ਕਰਾਉਣਾ ਉਸ ਤੋਂ ਬਾਅਦ ਆਪਣਾ ਡਿਸਕਾਊਂਟ ਹੈ, ਉਹ ਤੁਹਾਡੀ ਹਿੰਮਤ ਹੈ ਵੀ ਕਗਨੇ ਤੋਂ ਕਿੰਨਾ ਡਿਸਕਾਊਂਟ ਕਰਾ ਸਕਦੇ ਹੋ। ਆਜੋ ਹੁਣ ਆਪਾਂ ਸਟਾਰਟ ਕਰਦੇ ਹਾਂ 5405 ਤੋਂ, ਆਜੋ ਕਰਾ। ਤੇ ਇਹਦੇ ਬਾਰੇ ਦੱਸੀ ਬਾਈ।
2021 ਮਾਡਲ।
ਹਾਂਜੀ।
54 5।
ਹਾਂਜੀ।
ਗੇਅਰ ਪ੍ਰੋ।
ਹਾਂਜੀ।
ਡਬਲ ਡਿਸਟ੍ਰੀਬਿਊਟਰ।
ਹਾਂਜੀ।
ਤੇ ਪਾਵਰ ਸਟੀਅਰਿੰਗ ਆ ਗਿਆ।
ਠੀਕ ਹੈ ਜੀ।
ਸਟੀਅਰਿੰਗ ਐਡਜਸਟੇਬਲ ਆ ਗਿਆ।
ਠੀਕ ਹੈ ਜੀ, ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚ ਜਾਊਗਾ।
ਹਾਂ, ਵਿੱਚੇ ਜਾਊਗਾ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ।
ਹਾਂਜੀ।
ਤੇ ਜਿੰਨਾ ਇਹ ਚਮਕੀ ਜਾਂਦਾ, ਰੰਗ ਪੇਂਟ ਦਾ ਵੀ ਉਨੀ ਚੰਗਾ, ਜਮਾ ਜੈਨੀਆਂ ਨੇ।
ਜਮਾਂ ਜੈਨੀਆਂ ਦਾ ਜੀ। ਵੇਟ ਬੂਟ ਨਾਲ ਲੱਗੇ ਆ ਜੀ।
ਵੇਟ ਵੀ ਨਾਲ ਦੇ ਨੇ, ਲੋਹੇ ਦੇ ਨੇ।
ਹਾਂਜੀ, ਕਨੋਪੀ, ਵੇਟ ਸਾਰਾ ਕੁਝ ਨਾਲ ਦੇਵਾਂਗੇ।
ਠੀਕ ਹੈ ਜੀ, ਤੇ ਇਹ ਮਾਡਲ ਕਿੰਨੇ ਆ ਗਿਆ ਜੀ?
ਹਾਂ, ਮਾਡਲ 2021।
2021 ਮਾਡਲ ਦਾ ਰੇਟ?
ਨਾਲ ਦੇ ਟਾਇਰ ਹੈਗੇ ਆ 90 ਪੈਸੇ, 1300 ਘੰਟਾ ਚੱਲਿਆ, 12.5 ਤੇ।
ਕੁੱਲ?
ਹਾਂ, 12.5, 1300 ਘੰਟੇ ਵਿੱਚ ਚੱਲਿਆ।
ਠੀਕ ਹੈ, ਠੀਕ ਹੈ, ਤੇ ਰੇਟ ਕਿੰਨਾ ਆ ਗਿਆ 21 ਮਾਡਲ ਦਾ?
795।
795, ਤੇ ਮੌਕੇ ਤੇ?
ਮੌਕੇ ਤੇ 30,000 ਡਿਸਕਾਊਂਟ।
ਚੰਗਾ ਟਰੈਕਟਰ ਹੈ ਮਿੱਤਰੋ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਮੂਹਰੇ ਆ ਗਿਆ Swaraj 4 star reverse PTO, tractor ਦੇਖ ਸਕਦੇ ਹੋ। ਕਾਕਣੇ ਦੱਸੀ ਇਹਦੇ ਬਾਰੇ।
2014 ਮਾਡਲ, ਬਠਿੰਡਾ ਨੰਬਰ।
ਹਾਂ।
ਅਗਲੇ ਟਾਇਰ 70 ਪੈਸੇ, ਪਿਛਲੇ ਨਵੇਂ।
ਠੀਕ ਹੈ ਜੀ, ਇੰਜਨ ਗੇਅਰ ਦਾ?
ਕਿਰਲੋਸਕਰ ਇੰਜਣ ਆ, ਇੰਜਣ ਗੇਅਰ ਦਾ ਓਕੇ ਆ।
ਹਾਂਜੀ।
ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਓ ਬਾਈ ਜੀ।
ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਟਰੈਕਟਰ 475 ਰੇਟ ਹੈ 14 ਮਾਡਲ ਦਾ।
475 ਰੇਟ ਆ। ਹਾਂ, ਡਿਸਕਾਊਂਟ ਉਹੀ ਆ।
ਕਿੰਨਾ?
ਉਹੀ 30,000।
30,000 ਮੇਰੇ ਵਾਲੀ ਕਰੀ ਜਾਂਦਾ ਕਿ ਨਾ ਕੱਲਾ ਆਪਦੇ ਕਣੀਓ ਕੀਤਾ ਹੈ?
ਹਾਂ,
30,000 ਰੁਪਇਆ ਡਿਸਕਾਊਂਟ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਮੂਹਰੇ ਆ ਗਿਆ 3730 ਹਾਲੈਂਡ, ਜੂਜੀ ਗੇਅਰ ਵਾਲਾ?
ਨਾ, ਦੂਜਾ।
ਦੂਜਾ ਸਿੰਪਲ 3 ਸਪੀਡ ਹੈ ਮਿੱਤਰੋ।
3 ਸਪੀਡ ਆ। 18 ਮਾਡਲ ਆ।
ਹਾਂਜੀ।
ਟਰੈਕਟਰ ਖਾਸਾ ਚੰਗਾ, ਨਿਗਾਹ ਮਰਾ ਦੇ।
ਨਿਗਾਹ ਮਰਵਾ ਦੇ ਬਾਈ, ਟਰੈਕਟਰ ਚੰਗਾ ਹੈ। ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਨਾਲ ਦੇ 75 ਪੈਸੇ, ਉਹਨੂੰ 80 ਆ, 75 ਮੰਨੋ ਤੁਸੀਂ।
ਹਾਂਜੀ, ਠੀਕ ਹੈ ਜੀ।
ਨਾਲ ਦੇ ਟਾਇਰ ਆ, 1300 ਘੰਟਾ ਚੱਲਿਆ, 3 ਸਪੀਡ ਆ।
ਠੀਕ ਹੈ। ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ ਤੇ ਟਰੈਕਟਰ ਸ਼ੋਰੂਮ ਕੰਡੀਸ਼ਨ ਪਿਆ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਮੂਹਰੇ ਆ ਗਿਆ 855, ਟਰੈਕਟਰ ਚੈੱਕ ਕਰ ਸਕਦੇ ਹੋ, 5 ਸਟਾਰ ਹੈ, ਰਿਵਰਸ PTO। ਟਾਇਰਾਂ ਦੀ ਗੱਲ ਕਰੀਏ ਕਾਕਣੇ?
ਟਾਇਰ ਨਵੇਂ ਆ, 15 ਮਾਡਲ ਆ।
ਟਾਇਰ ਨਵੇਂ ਆ, 15 ਮਾਡਲ ਹੈ ਤੇ ਡਬਲ ਡਿਸਟ੍ਰੀਬਿਊਟਰ ਚ ਹੈ।
ਪੰਜਾਬ ਨੰਬਰ ਆ, 5 ਲੱਖ ਦਾ ਦੇ ਦਿਆਂਗੇ।
ਪੰਜਾਬ ਨੰਬਰ ਹੈ, 15 ਮਾਡਲ, 5 ਲੱਖ ਦਾ ਟਰੈਕਟਰ ਬਣੂ, 5,25,000 ਡਿਮਾਂਡ ਹੈ ਮਿੱਤਰੋ।
ਹਾਂਜੀ।
ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਵੀ ਹੋ ਜੂ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਓਕੇ ਆ ਬਾਈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 855 FE reverse PTO 4 star. ਦੱਸੀ ਬਾਈ।
BKT ਦੇ ਟਾਇਰ ਆ, ਚੌਕੜਾ ਨਵੇਂ ਵਰਗਾ, 90 95 ਪੈਸੇ।
ਹਾਂਜੀ, ਠੀਕ ਹੈ ਜੀ।
2013 ਮਾਡਲ ਆ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ, ਕੈਮਰਾ ਬਣਾ ਦੇ, ਬਾਡੀ ਬੂਡੀ ਦਾ ਟਰੈਕਟਰ ਬਹੁਤ ਚੰਗਾ, ਰਿੰਬਾਂ ਰੰਬਾਂ ਰਿੰਬ ਰੰਬ ਚੈੱਕ ਕਰਾ ਦਿਓ।
ਪੂਰਾ ਚੰਗਾ ਟਰੈਕਟਰ ਪਿਆ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, ਰਿੰਬ ਰੁੰਬ ਰੇਜ ਨਾਲ ਪਏ ਨੇ ਸਾਰੇ।
ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ ਡਬਲ ਡਿਸਟ੍ਰੀਬਿਊਟਰ ਚ?
ਮਾਡਲ 13 ਜੀ।
13 ਮਾਡਲ ਆ ਗਿਆ ਤੇ ਰੇਟ
ਕਰ ਇਹ ਦੇ ਦਿਆਂਗੇ 4.5 ਲੱਖ ਰੁਪਏ।
4.5 ਲੱਖ ਦਾ।
ਹਾਂਜੀ।
4.5 ਲੱਖ ਦਾ ਇਹ ਮਿੱਤਰੋ ਟਰੈਕਟਰ ਬਣੂਗਾ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ,
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਵੀਰੇ। ਲਓ ਵੀ ਮਿੱਤਰੋ, ਮੂਹਰੇ ਆ ਗਿਆ 855 4 star reverse PTO, tractor check ਕਰ ਸਕਦੇ ਹੋ। ਦੱਸੀ ਕੰਗਣਾ ਇਹਦੇ ਬਾਰੇ।
2014 ਮਾਡਲ, ਨੰਬਰ HR 25 ਡੱਬ ਵਾਲੀ ਦਾ ਲੋਕਲ।
ਹਾਂਜੀ, ਠੀਕ ਹੈ ਜੀ।
ਹਾਂਜੀ, ਟਰੈਕਟਰ ਪੂਰਾ ਚੰਗਾ, ਚੌਕੜਾ ਆਪਾਂ ਨਵਾਂ ਪਵਾਇਆ ਇਹਦਾ।
ਠੀਕ ਹੈ, ਟਾਇਰਾਂ ਦਾ
ਬਿੱਲ ਮਿਲ ਜੂ ਟਾਇਰਾਂ ਦਾ।
ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਆ, ਓਕੇ ਆ, ਡੈਕ ਡੁੱਕ ਚੱਲਦਾ ਸਭ ਕੁਝ।
ਇੰਜਨ ਗੇਅਰ ਦਾ ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਤੇ ਮਾਡਲ?
ਹਾਂ। ਹਾਂਜੀ। ਮਾਡਲ 14।
ਮਾਡਲ 14 ਦਾ ਰੇਟ ਹਾਂਜੀ, ਡਿਸਕਾਊਂਟ 30,000 ਰੁਪਏ ਦਾ।
ਰੇਟ 490, ਡਿਸਕਾਊਂਟ 30,000। ਹਾਂ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਰੇਜ ਨਾਲ ਆ, ਮਗਰਿਆਟ ਮਰੂਟ ਵਧੀਆ ਪਏ ਨੇ, ਦੇਖ ਸਕਦੇ ਹੋ, ਰਿੰਬ ਰੁੰਬਾ ਦਾ ਪੂਰਾ ਵਧੀਆ ਪਿਆ ਤੇ ਟਰੈਕਟਰ ਚੰਗਾ।
ਘੋੜੇ ਯਾਰ ਮਗਰਾੜ ਮਗਰੂੜ ਦਿਖਾਈ, ਵਿੱਚੋਂ ਐਨ ਪਏ ਆ, ਰਿੰਬ ਦਿਖਾ।
ਤੇ ਇਸ ਤੋਂ ਇਲਾਵਾ ਕਾਕਣ ਹੋਰ ਵੀ ਹੁੰਦੇ ਆ?
ਹੋਰ ਵੀ ਹੁੰਦੇ ਆ ਜੀ।
ਕਿੰਨੇ ਟਰੈਕਟਰ ਹੁੰਦੇ ਆ?
ਹੁੰਦੇ ਆ 10 12।
ਅੱਛਾ, ਸਾਰੇ ਉੱਚੀਆਂ ਕੰਡੀਸ਼ਨਾਂ ਦੇ?
ਉੱਚੇ ਮਾਡਲ ਹੀ ਹੁੰਦੇ, 12 ਤੋਂ ਤਾਂ ਤਾਂ ਹੀ ਜਾਣੀ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ,
ਕੰਟੈਕਟ ਕਰ ਲੈਣਾ, ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ। Mobile number?
9988745430।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਜੀ।
ਲਓ ਵੀ ਮਿੱਤਰੋ, ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।